ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਾਜਾਖਾਨਾ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੱਟੀਆਂ ਝੋਟੀਆਂ ਵਿਖਾਉਣੀਆਂ, ਪੂਰੀਆਂ ਭਾਰੀ ਰਾਜੀ, ਮਰਿਆ ਹੰਭਿਆ ਕਾਟੂ ਮਾਲ ਜਾਣੀ, ਪੂਰੀਆਂ ਨਰੋਈਆਂ ਨਿੱਗਰ ਸੁਨੱਖੀਆਂ ਝੋਟੀਆਂ। ਜੇ ਕੋਈ ਭੈਣ ਭਰਾ ਚੰਗੀਆਂ ਸੁਨੱਖੀਆਂ ਝੋਟੀਆਂ ਕੱਟੀਆਂ ਲੈਣ ਦਾ ਚਾਹਵਾਨ ਹੋਵੇ ਤੇ ਟੋਟਲ ਪੰਜ ਜਾਨਵਰ ਆ, ਛੋਟੀ ਉਮਰ ਦੀ ਵੀ ਮਿਲ ਜੂ ਤੇ ਪੂਰੀ ਜਵਾਨ ਝੋਟੀ ਵੀ ਮਿਲ ਜੂ।
ਖੀਰੀਆਂ ਹੀ ਆ।
ਜਵਾਨ ਮਤਲਬ ਸੀਵਨ ਲੈਣ ਨੂੰ ਤਿਆਰ, ਉਦਾਂ ਦੁੱਧ ਵਾਲੇ ਦੰਦਾਂ 'ਚ ਹੀ ਆ ਜਵਾਨ ਆਏ ਨਾ ਮੰਨ ਲਓ ਕਿਤੇ ਦੰਦਾਂ 'ਚ ਪੂਰੀ ਹੋਏ, ਉਦਾਂ ਸਾਰੀਆਂ ਹੀ ਦੁੱਧ ਵਾਲੇ ਦੰਦਾਂ 'ਚ ਖੀਰੀਆਂ ਆ। ਇੱਧਰਲੀਆਂ ਤਿੰਨੇ ਝੋਟੀਆਂ ਤਾਂ ਸੀਵਨ ਲੈਣ ਦੇ ਬਿਲਕੁਲ ਕਾਬਲ ਆ, ਹੋ ਸਕਦਾ ਚਾਰਾਂ ਦਿਨਾਂ 'ਚ ਹੀਟ 'ਚ ਆ ਜਾਣ, ਵੀਹਾਂ ਦਿਨਾਂ 'ਚ ਆ ਜਾਣ, ਜਮਾਂ ਤਿਆਰ ਆ ਸੀਵਨ ਲੈਣ ਨੂੰ।
ਆਹ ਤਾਂ ਬਈ ਦੋਨੇ ਝੋਟੀਆਂ ਤਾਰਾਂ ਕਰ ਦੀਆਂ ਸੀ।
ਠੀਕ ਹੈ, ਦੋ ਝੋਟੀਆਂ ਦਾ ਬਾਈ ਕਹਿੰਦਾ ਤਾਰਾਂ ਕਰੀ ਜਾਂਦੀਆਂ, ਇਨਫੋਰਮੇਸ਼ਨ ਲੈ ਦੇਣਾ, ਗੱਲਾਂ ਬਾਤਾਂ ਬਾਈ ਨਾਲ ਕਰ ਲੈਂਦੇ ਆ।
ਵੱਡੀਆਂ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ,
ਨਾਮ ਬਾਈ ਸੇਵਕਾ ਜੀ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ।
ਪੰਜ ਜਾਨਵਰ, ਦੋ ਹੀਟ ਚ ਆਈਆਂ ਵਾ।
ਹਾਂਜੀ, ਅੱਜ ਪੰਜ ਆ ਜੀ। ਆਹ ਵੱਡੀਆਂ ਝੋਟੀਆਂ ਤਾਰਾਂ ਕਰ ਦੀਆਂ ਵੀ ਆਪਾਂ ਟੀਕਾ ਤਾਂ ਨਹੀਂ ਭਰਾਉਂਦੇ, ਅਗਲੇ ਨੇ ਆਪਦੀ ਸਮਝਣਾ ਹਨਾ ਭਰਾਉਣਾ, ਜਿਹੋ ਜਿਹੇ ਸਾਹਮਣੇ ਭਰਾਉਣਾ।
ਹੂੰ, ਬਾਕੀ ਕੋਈ ਯਕੀਨ ਵੀ ਨਹੀਂ ਨਾ ਕਰਦਾ, ਜਿੰਨਾ ਜ਼ਿਆਦਾ ਚੈੱਕ ਪਾਸ ਹੀ ਹੋਵੇ ਤੇ ਥੋੜ੍ਹੇ ਨੂੰ ਤਾਂ ਅਗਲਾ ਕਹਿੰਦਾ ਉਹੀ ਕਹਿਦਾ ਹੋਊਗਾ।
ਹਾਂ, ਬਾਕੀ ਯਕੀਨ ਨਹੀਂ ਕਰਦਾ। ਹਾਂਜੀ ਹਾਂ, ਬਾਕੀ ਝੋਟੀਆਂ ਬਈ ਟੋਪੋ ਟੋਪ ਹੀ ਆ ਸਾਰੀਆਂ।
ਹੂੰ, ਕਿਹੜੇ ਪਾਸੇ ਲੱਗੇ?
ਛੋਟੀ ਤੋਂ ਲੱਗ ਜਾਂਦੇ ਉਧਰੋਂ।
ਚਲੋ ਆ ਜਾਓ ਫਿਰ ਇਹ ਤੇ ਦੱਸੋ ਨੈਣੋ ਬਾਰੇ।
ਇਹ ਬਈ ਸਵਾ ਕੁ ਸਾਲ ਦੀ ਕੱਟੀ ਹੈਗੀ ਤੇ ਬਾਕੀ ਝੋਲੀ ਝੂਲੀ ਦੀ ਬਹੁਤ ਸਾਫ਼ ਆ, ਦਿਖਾ ਦਿਓ ਪਹਿਲਾਂ ਹੀ।
ਹੂੰ ਦੋਸਤੋ, ਸਵਾ ਕੁ ਸਾਲ ਦੇ ਕਰੀਬ ਇਹਦੀ ਉਮਰ ਆ, ਝੋਲੀ ਝੋਲੀ ਪੂਰੀ ਚੰਗੀ ਆ, ਚਾਰ ਹੀ ਥਣ ਆ ਮੋਟੇ ਮੋਟੇ, ਕੱਢ ਬਾਹਰ ਨੂੰ। ਜੇ ਕੋਈ ਭੈਣ ਭਰਾ ਚੰਗੀਆਂ ਕੱਟੀਆਂ ਝੋਟੀਆਂ ਲੈਣ ਦਾ ਚਾਹਵਾਨ ਹੋਵੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਕਿਹਾ, ਪੰਜ ਜਾਨਵਰ ਆ, ਛੋਟਾ ਬੱਚਾ ਵੀ ਮਿਲ ਜੂ ਤੇ ਵੱਡੀ ਝੋਟੀ ਵੀ ਮਿਲ ਜੂ, ਜਮਾਂ ਸੀਵਨ ਲੈਣ ਦੇ ਕਾਬਲ। ਹੀਟ ਚ ਆਈਆਂ ਵਾ, ਭਾਵੇਂ ਜਾਂਦਾ ਅਗਲਾ ਆਪਦਾ ਟੀਕਾ ਧਰਾ ਲੇ, ਭਾਵੇਂ ਸਾਹਨ ਤੋਂ ਬਣਾ ਲੇ। ਇੱਕ ਨੰਬਰ, ਸਵਾ ਕੁ ਸਾਲ ਦੇ ਕਰੀਬ ਇਹਦੀ ਏਜ ਆ, ਉਮਰ ਆ। ਪੰਜੇ ਦੇ ਪੰਜੇ ਨਗ ਹੀ ਖੀਰੇ ਆ ਬਾਈ ਕਹਿੰਦਾ, ਦੁੱਧ ਵਾਲੇ ਦੰਦਾਂ 'ਚ। ਮੋਹਰਾ ਨਸਲ ਦੀ ਕੱਟੀ, ਚੰਗੀ ਭਾਰੀ ਵਜਨ ਵਾਲੀ, ਬਾਕੀ ਝੋਲੀ ਪੂਰੀ ਚੰਗੀ ਆ, ਵਾਲ ਰਿੰਕਲ ਬਹੁਤ ਪੈਂਦੇ ਆ।
ਡੈਰੀ ਚੋਂ ਆਈ ਆ ਬਈ, ਸਤਾਰਾਂ ਕਿਲੋ ਵਾਲੀ ਮੱਝ ਦੀ ਕੱਟੀ ਆ।
ਠੀਕ ਆ।
ਬਾਕੀ ਦਿਖਾਇਓ ਸਿੰਗੀ ਸੁੰਗੀ ਐਂ ਜਮਾਂ ਸ਼ਕੀਨ ਬਹੁਤ ਆ।
ਹੂੰ, ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਆ। ਡੈਰੀ ਚੋਂ ਬਾਈ ਕਹਿੰਦਾ ਆਈ ਆ, ਸਤਾਰਾਂ ਕਿਲੋ ਦੁੱਧ ਵਾਲੀ ਮੱਝ ਦੀ ਬਾਈ ਕਹਿੰਦਾ ਇਹ ਕੱਟੀ ਆ। ਨਗ ਬਾਈ ਕਹਿੰਦਾ ਸਾਰੇ ਚੜ੍ਹਦੇ ਤੋਂ ਚੜ੍ਹਦੇ, ਪੂਰੀਆਂ ਟੌਪਰ ਕੱਟੀਆਂ।
ਬਾਕੀ ਜਿਹਦੇ ਜਿਹੜੀ ਵੀ ਮਨ ਨੂੰ ਲੱਗੂਗੀ, ਜਿਹੜੀ ਵੀ ਅਗਲੇ ਦੇ ਫਿੱਟ ਬਹਿੰਦੀ ਅਗਲਾ ਉਹੀ ਲੈ ਲੇ, ਤੇ ਜੇ ਕੋਈ ਜੋੜਾ ਲੈ ਲੂ ਭੋਰਾ ਵੱਧ ਮਾਨਤਾਨ ਹੋ ਜੂ ਕੱਲੇ ਕੱਲੇ ਚੋਂ ਵੀ। ਕਿੰਨੇ ਦੀ ਸੇਵਕਾ ਜੈ ਜਪਾ?
ਉਨੱਤੀ ਹਜ਼ਾਰ ਦੀ ਦੇ ਦਾਂਗੇ ਬਈ।
ਲਓ ਜੀ, ਹਜ਼ਾਰ ਘੱਟ ਤੀਹ ਹਜ਼ਾਰ ਦੀ, ਉਨੱਤੀ ਹਜ਼ਾਰ ਦੀ ਆ ਇੱਕ ਨੰਬਰ ਕੱਟੀ ਦੇ ਦੇਣੀ ਆ। ਸਵਾ ਸਾਲ ਇਹਦੀ ਏਜ ਆ। ਦੋ ਨੰਬਰ ਤੇ ਆ ਜਾ।
ਦੋ ਸਾਲ ਦੀ ਬਾਈ ਖੀਰੀ ਆ ਝੋਟੀ, ਤੇ ਇਹ ਵੀ ਹੈਗੀ ਆ ਡੇਢ ਪੌਣੇ ਦੋ ਸਾਲ ਦੀ।
ਠੀਕ ਹੈ, ਠੀਕ ਆ।
ਹਾਂ, ਕੱਟੀ ਬਹੁਤ ਚੰਗੀ ਹੈ ਵੀ, ਤੁਹਾਨੂੰ ਦਿਖਾਈ।
ਡੇਢ ਤੋਂ ਪੌਣੇ ਦੋ ਸਾਲ ਦੇ ਕਰੀਬ ਇਹਦੀ ਉਮਰ ਆ। ਥਣ ਇਹਦੇ ਵੀ ਚਾਰ ਹੀ ਮੋਟੇ ਮੋਟੇ। ਹੁਣ ਤੱਕ ਦੋ ਕੱਟੀਆਂ ਵੇਖ ਲਈਆਂ, ਦੋਵਾਂ ਕੱਟੀਆਂ ਦੀ ਝੋਲੀ ਜਮਾਂ ਸਾਫ ਸੁਥਰੀ ਆ। ਹੈ ਪੰਜਾਂ ਦੀ ਆ। ਚਲੋ ਉਦਾਂ ਸੀਰੀਅਲ ਵਾਈਜ਼ ਸਾਰਿਆਂ ਦੇ ਥਣਾਂ ਤੇ ਆਪਾਂ ਨਿਗਾਹ ਮਰਾ ਦਿਆਂਗੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਇਹ ਤੋਂ ਬਾਅਦ 'ਚ ਤੁਸੀਂ ਮਿਹਨਤ ਕਰਨੀ ਆ, ਤੇ ਵਿਖਾਉਣ ਦਾ ਆਪਣਾ ਹੱਕ ਤਾਂ, ਕਿਉਂਕਿ ਅਗਲੇ ਨੇ ਪੈਸੇ ਲਾਉਣੇ ਆ, ਫਿਰ ਪੱਠੇ ਡੱਠੇ ਪਾਉਣੇ ਆ, ਦਾਣਾ ਦੱਪਾ ਵੀ ਪਾਉਣਾ, ਤੇ ਅਗਲੇ ਦੀ ਮਿਹਨਤ ਮੁੱਲ ਲਿਆਵੇ। ਕਿਸੇ ਦੇ ਵੀ ਫੋੜ ਛਾਂਗ ਨਹੀਂ ਹੋਣੀ। ਰਾਜੀ ਇਹ ਵੀ ਪੂਰੀ ਆ, ਡੇਢ ਕੁ ਸਾਲ ਦੇ ਕਰੀਬ ਇਹਦੀ ਉਮਰ। ਇਹ ਕਿੰਨੇ ਦੀ ਸੇਵਕਾ?
ਇਹ ਦੇ ਦਾਂਗੇ ਬਾਈ ਪੈਂਤੀ ਹਜ਼ਾਰ ਦੀ।
ਇਹ ਪੈਂਤੀ ਹਜ਼ਾਰ ਦੀ। ਇੱਕ ਨੰਬਰ ਹਜ਼ਾਰ ਘੱਟ ਤੀਹ ਦੀ, ਦੋ ਨੰਬਰ ਪੈਂਤੀ ਦੀ। ਐਨ ਗੋਲ ਮਟੋਲ ਆ ਜਮਾ, ਜਿਵੇਂ ਹੁਣ ਸਪੰਜ ਵਾਲੇ ਸਰਾਣੇ ਜੇ ਨਹੀਂ ਆਉਂਦੇ ਫੁੱਲ ਜੇ, ਉਹਦੇ ਵਰਗੀ ਆ ਜਮਾ, ਗੋਗੜ ਪੈਂਦੀ ਆ। ਡੇਢ ਕੁ ਸਾਲ ਦੇ ਕਰੀਬ ਇਹਦੀ ਏਜ ਆ, ਸਵਾ ਕੁ ਸਾਲ ਦੀ ਆ, ਡੇਢ ਕੁ ਸਾਲ ਦੀ ਆ, ਇਹ ਤੋਂ ਇੱਕ ਨੰਬਰ ਨੂੰ ਦੋ ਕੁ ਮਹੀਨੇ ਵੱਡੀ ਆ। ਪੈਂਤੀ ਦੀ ਦੇ ਦੇਣੀ ਆ। ਤਿੰਨ ਨੰਬਰ ਤੇ ਆ ਸੇਵਕਾ।
ਇਹ ਵੀ ਬਾਈ ਡੇਢ ਸਾਲ ਦੀ ਆ ਕੱਟੀ, ਖੀਰੀ ਹੋਈ ਇਹ ਆ, ਤੇ ਝੋਲੀ ਝੋਲੀ ਦੀ ਵੀ ਬਹੁਤ ਸਾਫ ਆ।
ਹੂੰ ਲਓ ਜੀ, ਇਹ ਵੀ ਖੀਰੀ ਦੁੱਧ ਵਾਲੇ ਦੰਦਾਂ 'ਚ। ਹੂੰ ਸਹੀ ਆ। ਪੰਜੇ ਦੇ ਪੰਜੇ ਨਾਲ ਹੀ ਰਾਜੀ ਆ। ਉਮਰ 'ਚ ਕੋਈ ਵੱਡਾ ਛੋਟਾ ਜਾਨਵਰ ਮਿਲ ਜੂਗਾ, ਪਰ ਐਂ ਨਹੀਂ ਹੋਊਗਾ ਕਿ ਯਾਰ ਕੋਈ ਜਾਨਵਰ ਜਮਾਂ ਹੀ ਲਿੱਸਾ ਕੱਟੀ ਤੇ ਕੋਈ ਬਾਹਲੀ ਰਾਜੀ ਆ। ਸਾਰੀਆਂ ਹੀ ਗੋਲ ਮਟੋਲ ਆ।
ਇਹ ਆ ਬਾਈ ਸਾਰੀਆਂ।
ਹਾਂ, ਯਾਨੀ ਕਿ ਜਿਹੜੇ ਭੈਣ ਭਰਾ ਨੇ ਮਿਹਨਤ ਕਰਨੀ ਹੋਵੇ, ਕੱਟੀਆਂ ਤਿਆਰ ਕਰਨੀਆਂ ਹੋਣ, ਉਹਦੀ ਮਿਹਨਤ ਦਾ ਮੁੱਲ ਮੁੜੂਗਾ। ਚੰਗੇ ਜਾਨਵਰ। ਬਾਕੀ ਪਸੰਦ ਆਪੋ ਆਪਣੀ, ਜਿਹੜਾ ਵੀ ਤੁਹਾਡੇ ਮਨ ਨੂੰ ਲੱਗ ਗਿਆ। ਸੀਰੀਅਲ ਵਾਈਜ਼ ਬਾਈ ਨੂੰ ਦੱਸ ਦਿਓ, ਇੱਕ ਨੰਬਰ ਤੁਹਾਡੇ ਪਸੰਦ ਆ ਜਾਂ ਚਾਰ ਨੰਬਰ ਪਸੰਦ ਆ। ਜੇ ਜੋੜਾ ਪਸੰਦ ਆ ਤਾਂ ਵੱਧ ਹਜ਼ਾਰ ਖੰਡ ਮਾਨਤਾਨ ਹੋ ਜੂ ਹੋ ਜੂ ਕੱਲੇ ਕੱਲੇ ਚੋਂ ਵੀ, ਜੋੜੇ ਚੋਂ ਜ਼ਿਆਦਾ ਹੋ ਜੂਗਾ। ਪਰ ਇੰਨਾ ਹੈਗਾ ਹੁਣ ਪਸ਼ੂ ਘਟਦੇ ਜਾਂਦੇ ਆ, ਮੱਝਾਂ ਝੋਟੀਆਂ ਤਾਂ ਬਹੁਤ ਘਟ ਗਈਆਂ, ਗਾਵਾਂ ਤਾਂ ਹਜੇ ਹੈਗੀਆਂ, ਪਰ ਅੱਗੇ ਵਾਲੇ ਹਿਸਾਬ ਨਾਲ ਗਾਵਾਂ ਵੀ ਬਹੁਤ ਘਟ ਗਈਆਂ ਤੇ ਮੱਝਾਂ ਤਾਂ ਬਹੁਤ ਜ਼ਿਆਦਾ ਘਟ ਗਈਆਂ, ਕਿਉਂਕਿ ਛੋਟੇ ਬੱਚੇ ਹੁਣ ਬਹੁਤ ਘੱਟ ਤਿਆਰ ਕਰਦੇ ਆ। ਕਿਉਂਕਿ ਗਾਵਾਂ ਤਾਂ ਚਲੋ ਵੱਡੇ ਫਾਰਮ ਹੈਗੇ ਆ, ਅੱਗੇ ਨਾਲੋਂ ਬਹੁਤ ਘਟ ਗਏ ਆ ਪਸ਼ੂ, ਪਰ ਗਾਵਾਂ ਦੇ ਚਲੋ ਫਾਰਮ ਹੈਗੇ ਤੇ ਮੱਝਾਂ ਝੋਟੀਆਂ ਤਾਂ ਬਹੁਤ ਗਿਣਤੀ 'ਚ ਘਟ ਗਈਆਂ। ਤਾਂ ਹੀ ਮਾੜੀ ਤੋਂ ਮਾੜੀ ਦਰਮਿਆਨੀ ਮੱਝ ਲੱਖ ਸਵਾ ਲੱਖ ਦੀ ਮਿਲਦੀ ਆ, ਤੇ ਜੇ ਚੰਗੀ ਸੁਨੱਖੀ ਕੱਟੀ ਪਹਿਲਣ ਝੋਟੀ ਤਿਆਰ ਜਾਂ ਦੂਜਣ ਕੱਟੀ ਲੈਣੀ ਹੋਵੇ, ਡੇਢ ਲੱਖ, ਦੋ ਲੱਖ, ਸਵਾ ਦੋ ਲੱਖ, ਲੋਕੀ ਇੰਨਾ ਇੰਨਾ ਮੁੱਲ ਕਰਦੇ ਆ, ਕਿਉਂਕਿ ਜਾਨਵਰਾਂ ਦੀ ਗਿਣਤੀ ਦਿਨੋਂ ਦਿਨ ਘਟੀ ਜਾਂਦੀ ਆ।
ਪਸ਼ੂ ਕੋਈ ਪਾਲ ਕੇ ਨਹੀਂ ਰਾਜੀ, ਤੇ ਜਿਹੜੇ ਨਾਗ ਹੈਗੇ ਆ ਤੇ ਜੇ ਕੋਈ ਸਾਂਭ ਲੂਗਾ ਤੇ ਫੁੱਲ ਪੈਸੇ ਵਟਾ ਜਾਣਗੀਆਂ। ਚਾਰ ਨੰਬਰ ਤੇ ਆ ਜਾ, ਦੱਸ ਦਿਓ।
ਇਹਦਾ ਬਈ ਮੁੱਲ ਨਹੀਂ ਆਪਾਂ ਦੱਸਦੇ। ਹਾਂ, ਇਹ ਚੌਂਤੀ ਹਜ਼ਾਰ ਦੀ ਹੈ ਜੀ।
ਉਹ ਪੈਂਤੀ ਦੀ ਹੈ, ਚੌਂਤੀ ਦੀ?
ਹਾਂਜੀ ਹਾਂ।
ਠੀਕ ਹੈ ਜੀ। ਦੋ ਨੰਬਰ ਪੈਂਤੀ ਦੀ, ਤਿੰਨ ਨੰਬਰ ਚੌਂਤੀ ਦੀ ਤੇ ਚਾਰ ਨੰਬਰ।
ਚਾਰ ਨੰਬਰ ਵੀ ਬਈ ਖੀਰੀ ਆ ਝੋਟੀ, ਸਵਾ ਦੋ ਸਾਲ ਇਹਦੀ ਉਮਰ ਆ ਗਈ ਤੇ ਝੋਲੀ ਝੋਲੀ ਪਹਿਲਾਂ ਦਿਖਾ ਹੀ ਦਿੰਦੇ।
ਠੀਕ ਹੈ। ਹੂੰ ਲਓ ਜੀ, ਚਾਰ ਨੰਬਰ ਵੀ ਖੀਰੀ, ਪੰਜੇ ਨਾਲ ਕੀ ਖੀਰੀ ਵਾਲਾ ਥਣ ਇਹਦੇ ਵੀ ਵੇਖੋ, ਪੂਰੇ ਮੋਟੇ ਮੋਟੇ ਥਣ ਆ। ਆਏ ਨਹੀਂ ਹੋਊਗਾ ਕਿਸੇ ਦੀਆਂ ਫੋਟਾਂ ਜੀਆਂ ਹੋਣਗੀਆਂ, ਕਈਆਂ ਦੇ ਤਾਂ ਦੋਵਾਂ ਥਣਾਂ ਦੇ ਵਿਚਾਲੇ ਪੰਜਵਾਂ ਥਣ ਬਰੋਬਰ ਦਾ ਹੀ ਹੁੰਦਾ।
ਉਹ ਆਪਾਂ ਲੈਂਦੇ ਨਹੀਂ ਬਈ, ਪੰਜਾਂ ਪੰਜਾਂ ਥਾਂ ਵਾਲੀਆਂ ਆਪਾਂ ਲੈਂਦੇ ਨਹੀਂ।
ਹੂੰ ਸਹੀ ਆ।
ਦਿਖਾਓ ਕਿੰਨੀ ਸੁਨੱਖੀ ਝੋਟੀ ਦੇ।
ਹਾਂ, ਅੱਜ ਦੀ ਵੀਡੀਓ ਦੇ ਵਿੱਚ ਫੁੱਲ ਚੰਗੀ ਸਾਰਿਆਂ ਨੂੰ ਸੁਨੱਖੀ ਟੌਪ ਦੀ ਝੋਟੀ ਚਾਰ ਨੰਬਰ। ਪੰਜ ਨੰਬਰ ਇਹਦੇ ਨਾਲੋਂ ਵੀ ਚੰਗੀ ਆ। ਚਾਰ ਨੰਬਰ ਤੇ ਪੰਜ ਨੰਬਰ ਦੋਵੇਂ ਝੋਟੀਆਂ ਬਾਈ ਕਹਿੰਦਾ ਹੈ ਇਸ ਟਾਈਮ ਹੀਟ ਚ ਆਈਆਂ ਹੋਈਆਂ। ਟੀਕਾ ਬਾਈ ਕਹਿੰਦਾ ਆਪਾਂ ਤਾਂ ਨਹੀਂ ਧਰਾਇਆ ਕਿਉਂਕਿ ਤੁਹਾਨੂੰ ਵੀ ਪਤਾ ਅਗਲਾ ਯਕੀਨ ਵੀ ਨਹੀਂ ਕਰਦਾ ਜੇ ਕਹਿ ਦਈਏ ਆਪਾਂ ਕੱਲ੍ਹ ਟੀਕਾ ਧਰਾਇਆ ਜਾਂ ਪਰਸੋਂ ਧਰਾਇਆ, ਜਾਂ ਤਾਂ ਚੈੱਕ ਪਾਸ 'ਚ ਹੀ ਹੋਵੇ ਜਾਨਵਰ, ਫਿਰ ਤਾਂ ਆਪੇ ਹੀ ਤਸੱਲੀ ਹੋ ਜਾਂਦੀ ਆ। ਜਦੋਂ ਅਗਲਾ ਕਹਿੰਦਾ ਬਈ ਗੱਭਣ ਆ ਚੈੱਕ ਕਰਾ ਲੇ, ਤੇ ਬਾਈ ਕਹਿੰਦਾ ਤਾਂ ਹੀ ਨਹੀਂ ਆਪਾਂ ਧਰਾਇਆ। ਤੁਸੀਂ ਆ ਵੇਖ ਸਕਦੇ ਆ ਸੂਲ ਇਹਦੀ ਗਿੱਲੀ ਆ, ਆ ਵੇ ਤਾਰਾਂ ਇਸ ਟਾਈਮ ਫੁੱਲ ਕਰੀ ਜਾਂਦੀ ਆ। ਬਾਕੀ ਦੁਬਾਰਾ ਕੈਮਰਾ ਮਾਰ ਦੇਣਾ, ਇੱਕ ਤਾਂ ਹੁੰਦੀ ਉਹੀ ਕਹਿ ਦੇਣੇ ਤਾਲੂ ਨਾਲ ਲਾ ਕੇ ਅਗਲਾ ਛੱਡ ਦਿੰਦਾ, ਝੂਠ ਵੀ ਵਿੱਚ ਮਾਰ ਦਿੰਦੇ ਆ, ਪਰ ਇਹ ਰਿਐਲਿਟੀ ਆ, ਸੱਚਾਈ ਆ। ਮੈਂ ਤੁਹਾਨੂੰ ਵਿਖਾ ਦਿੰਦਾ ਨੇੜ ਤੋਂ ਵੀ ਚੈੱਕ ਕਰਾ ਦੇਣਾ। ਵੇਖੋ ਸੂਲ ਗਿੱਲੀ ਆ ਜਮਾਂ, ਇਸ ਟਾਈਮ ਹੀਟ ਚ ਆਈ ਹੋਈ ਆ। ਅਗਲਾ ਭਾਵੇਂ ਜਾਂਦਾ ਟੀਕਾ ਧਰਾ ਲੇ, ਭਾਵੇਂ ਜਾਂਦਾ ਸਾਹਨ ਤੋਂ ਬਣਾ ਲੇ। ਫੁੱਲ ਚੰਗੀ ਟੌਪ ਦੀ ਕੱਟੀ।
ਆਹ ਬਾਈ ਦੋਨੇ ਆਦਾ ਦੋਨੇ ਝੋਟੀਆਂ ਨੂੰ ਬਾਈ ਬਾਹਲਾ ਸਾਂਭਣ ਦੀ ਲੋੜ ਨਹੀਂ, ਇਹਦਾ ਜਾਂਦੀਆਂ ਹੀ ਟੀਕੇ ਲੈਣੇ ਆ ਕਰਮ ਵਾਲੀਆਂ।
ਹੂੰ ਇਹਦਾ ਮੁੱਲ
ਮੁੱਲ ਇਹਦਾ ਵੀ ਕੋਈ ਬਾਹਲਾ ਨਹੀਂ ਕਰਨਾ, ਜੇ ਕੋਈ ਆਪਾਂ ਹੁਣ ਬਾਹਲਾ ਇਹਦੇ ਉਹ ਕਰੀਏ ਨਾ ਸ਼ਾਇਦ ਇਹ ਆਪਾਂ ਚੁਰੰਜਾ ਹਜ਼ਾਰ ਦੀ ਦੇ ਦਾਂਗੇ।
ਲਓ ਜੀ ਚਾਰ ਨੰਬਰ ਪੰਜਾਹ ਤੇ ਚਾਰ ਚੁਰੰਜਾ ਹਜ਼ਾਰ ਦੀ, ਤੇ ਜਿੱਦਣ ਤਿਆਰ ਹੋ ਗਈ ਉਦਣ ਕਿੰਨੇ ਦੀ ਆ?
ਉਹਦੇ ਤਾਂ ਬਈ ਇਹ ਦੋ ਲੱਖ ਨੂੰ ਜਾਊਗੀ ਕਰਮਾਂ ਵਾਲੀ।
ਹੂੰ ਪੂਰੀ ਚੰਗੀ ਸੁਨੱਖੀ ਟੌਪ ਦੀ ਝੋਟੀ ਚੁਰੰਜਾ ਹਜ਼ਾਰ ਦੀ ਦੇ ਦੇਣੀ। ਬਾਈ ਕਹਿੰਦਾ ਜਿੱਦਣ ਤਿਆਰ ਹੋ ਜਾਂਦੀ ਦੋ ਲੱਖ ਦੀ ਝੋਟੀ ਨੇ ਤਿਆਰ ਹੋਣਾ। ਇਹ ਤੇ ਆ ਜਾ ਪੰਜ ਤੇ
ਇਹ ਵੀ ਬਈ ਬੁਲਬੁਲ ਦਾ ਬੱਚਾ ਹੀ ਆ। ਲੈ ਹਾਂ ਦੇਖ।
ਬੁਲਬੁਲ ਦਾ ਬੱਚਾ।
ਹਾਂ ਹੂੰ
ਲਓ ਜੀ ਥਣ ਵੇਖੋ ਇਹਦੇ ਵੀ। ਹੂੰ ਝੋਲੀ ਬਹੁਤ ਚੰਗੀ, ਵਾਲ ਰੈਂਕਲ ਬਹੁਤ ਪੈਂਦੇ। ਜੇ ਝੋਲੀ ਹੋਊ ਤਾਂ ਪਸ਼ੂ ਨੇ ਫੇਰ ਹੀ ਖੋਲਣੀ ਆ, ਕਿਉਂਕਿ ਹਾਂ ਬੁੱਥੀ ਬਾਥੀ ਦੀ ਇਹ ਵੀ ਪੂਰੀ ਸੋਹਣੀ।
ਇਹ ਮੂੰਹ ਮਾ ਦਿਖਾਈ।
ਚਾਰ ਨੰਬਰ ਪੰਜ ਨੰਬਰ ਪੂਰੀਆਂ ਚੰਗੀਆਂ ਝੋਟੀਆਂ, ਸਾਰਿਆਂ ਨਾਲੋਂ ਕੱਦ 'ਚ ਵੱਡੀ ਝੋਟੀ ਆ ਤਾਂ ਪੰਜ ਨੰਬਰ ਲਾਸਟ।
ਖੀਰੀ ਆ ਨਾਲੇ ਬਾਈ,
ਨਾਲੇ ਬਾਈ ਕਹਿੰਦਾ ਖੀਰੀ ਆ ਦੁੱਧ ਵਾਲੇ ਦੰਦਾਂ 'ਚ, ਤੇ ਕਈਆਂ ਲੋਕਾਂ ਦੀਆਂ ਤਾਂ ਆਮ ਹੀ ਐਡੀਆਂ ਐਡੀਆਂ ਝੋਟੀਆਂ ਜਵਾਨ ਹੁੰਦੀਆਂ, ਦੰਦਾਂ 'ਚ ਰਲੀਆਂ ਹੁੰਦੀਆਂ। ਤੇ ਚੰਗੇ ਜਾਨਵਰ ਦੀ ਕੁਆਲਿਟੀ, ਕਿਉਂਕਿ ਛੋਟੀ ਉਮਰ 'ਚ ਹੀ ਗਰੋਥ ਬਹੁਤ ਵਧੀਆ ਕਰ ਜਾਂਦਾ ਜਿਹੜਾ ਜਾਨਵਰ ਵਧੀਆ ਹੋਵੇ। ਕਿੱਥੇ ਇਹਨੇ ਦੋਂਦੀ ਹੋਣਾ, ਚੌਗੀ ਹੋਣਾ, ਛਿੱਗੀ ਹੋਣਾ।
ਬਹੁਤ ਵੱਡੀ ਮੱਝ ਦੀ ਝੋਟੀਆਂ ਬਈ ਦੋਨੇ ਉਹ ਚਾਰ ਨੰਬਰ ਤੇ ਪੰਜ।
ਠੀਕ ਹੈ, ਚਾਰ ਨੰਬਰ ਤੇ ਪੰਜ ਨੰਬਰ ਬਾਈ ਕਹਿੰਦਾ ਫੁੱਲ ਹੀ ਵੱਡੀ ਮੱਝ ਦੀਆਂ ਝੋਟੀਆਂ।
ਹਾਂ, ਇਹ ਕਿੰਨੀ ਚੌੜੀ ਪਈ ਆਵੇ।
ਹਾਂ, ਬਾਕੀ ਜਾਨਵਰ ਹੀ ਦੱਸੀ ਜਾਂਦਾ ਹਜੇ ਖੀਰਾ, ਹਜੇ ਤਾਂ ਦੁੱਧ ਵਾਲੇ ਦੰਦਾਂ 'ਚ ਆ। ਤੇ ਕੱਦ ਹੋਣੀ ਇਸ ਟਾਈਮ ਇਹਨੇ ਕਿੰਨਾ ਕੀਤਾ। ਤੇ ਬਾਕੀ ਗਰੋਥ ਇਹਨੇ ਹਜੇ ਹੋਰ ਵੀ ਕਰ ਜਾਣੀ ਆ, ਕਿਉਂਕਿ ਹਜੇ ਤਾਂ ਬਚਪਨੇ 'ਚ ਆ, ਖੀਰੀਆਂ, ਹਜੇ ਦੰਦ ਭੰਨੂਗੀ, ਇੱਕ ਸਿੱਟੂਗੀ, ਦੂਜਾ ਸਿੱਟੂ, ਫੇਰ ਦੋ ਦੰਦ ਕੱਢੂਗੀ, ਦੋਂਦੀ ਹੋਊਗੀ, ਫਿਰ ਤੀਜਾ ਚੌਥਾ ਭੰਨੂਗੀ, ਫੇਰ ਉਹ ਕੱਢੂਗੀ, ਚੌਗੀ ਹੋਊ, ਕਿੱਥੇ ਛਿੱਗੀ ਹੋਣਾ। ਜਵਾਨ ਤੱਕ ਇਹਨਾਂ ਨੇ ਪੂਰਾ ਕੱਦ ਕਰ ਜਾਣਾ। ਸਹੀ ਮੈਨੇ ਤਾਂ ਝੋਟੀ ਦੂਜੇ ਸੂਏ ਨੂੰ ਤਿਆਰ ਹੁੰਦੀ ਜਾ ਕੇ, ਉਦੋਂ ਨੂੰ ਫੁੱਲ ਖੁੱਲ ਜਾਂਦੀ ਜਿਹੜੀ ਖੀਰੀ ਹੋਵੇ। ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ। ਦੋਸਤੋ, ਆਹ ਦੋ ਝੋਟੀਆਂ ਦਾ ਜੋੜਾ ਸਾਂਭਿਆ ਹੋਵੇ ਤੇ ਇੰਨੀ ਛੇਤੀ ਤਾਂ ਕੋਈ ਵੀ ਬੈਂਕ ਦੁੱਗਣੇ ਪੈਸੇ ਨਹੀਂ ਕਰਦੀ। ਇਹਨਾਂ ਨੇ ਸਾਲ 'ਚ ਦੁੱਗਣਿਆਂ ਨੂੰ ਵੀ ਪਲੱਸ ਕਰ ਦੇਣੇ ਪੈਸੇ ਇਹਨਾਂ ਨੇ, ਕਿਉਂਕਿ ਜਿਵੇਂ ਆ ਚੁਰੰਜਾ ਹਜ਼ਾਰ ਦੀ ਝੋਟੀ ਆ ਤੇ ਬਾਈ ਕਹਿੰਦਾ ਜਿੱਦਣ ਤਿਆਰ ਹੋ ਗਈ ਦੋ ਲੱਖ ਦੀ ਆ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਲੱਖ ਸਵਾ ਲੱਖ ਦੀ ਦਰਮਿਆਨੀ ਮੱਝ ਆਉਂਦੀ ਆ। ਚੰਗੀ ਸੁਨੱਖੀ ਝੋਟੀ ਲੈਣੀ ਹੋਵੇ ਡੇਢ ਲੱਖ ਦੀ ਘੱਟੋ ਘੱਟ, ਜੇ ਵਧੀਆ ਕੁਆਲਿਟੀ ਹੋਵੇ ਫਿਰ ਦੋ, ਸਵਾ ਦੋ, ਪੌਣੇ ਦੋ, ਜਿੰਨੀ ਕੁਆਲਿਟੀ ਵੱਧ ਹੋਊਗੀ ਓਨਾ ਪ੍ਰਾਈਸ ਵੱਧ ਜਾਣਾ ਵਾ।
ਹੁਣ ਤਾਂ ਬਾਈ ਜਿਵੇਂ ਸੋਨੇ ਦਾ ਰੇਟ ਵਧੀਆ ਨਾ ਦਿਨੋਂ ਦਿਨ, ਉਵੇਂ ਹੀ ਇਹ ਕਰਮ ਵਾਲੀਆਂ ਇਹਨਾਂ ਨੇ ਵਧੀ ਜਾਣਾ ਗਾ, ਪੈਸੇ ਲਾ ਕੇ ਭੁੱਲ ਜੂ ਅਗਲਾ।
ਹਾਂ ਹਾਂ, ਇਹ ਤਾਂ ਗੱਲ ਹੈਗੀ। ਕਿੰਨੇ ਦੀ
ਇਹ ਅਠਵੰਜਾ ਦੀ ਦੇ ਦਾਂਗੇ ਬਈ।
ਇਹ ਜੋੜਾ ਪਾਲਿਆ ਹੋਵੇ ਤੇ ਡਬਈ ਵਾਲਿਆਂ ਨੂੰ ਵੀ ਪਿੱਛੇ ਛੱਡਦਾ।
ਹਾਂਜੀ ਹਾਂ, ਛੱਡੂਗੀ ਬਈ ਛੱਡੂਗੀ। ਦੁਬਈ ਚ ਤਾਂ ਹੁਣ ਉਹ ਗੱਲ ਆ ਵੀ ਦੇਸ਼ਾਂ ਚ ਸਾਰਿਆਂ ਦੇ ਮੁੜੇ ਆਉਂਦੇ ਲੋਕ।
ਹਾਂ, ਵੱਡਿਆਂ ਦੀ ਤਾਂ ਚੱਲ ਆਪਾਂ ਗੱਲ ਹੀ ਨਹੀਂ ਕਰਦੇ।
ਹਾਂ ਹਾਂ, ਇਹਨੇ ਹੁਣ ਤਾਂ ਫੇਰ ਕਰਮ ਵਾਲੀਆਂ ਇਹਨਾਂ ਨੂੰ ਸਾਂਭਣ ਲੱਗ ਗਏ ਬਈ ਆ ਕੇ।
ਹਾਂ, ਹੁਣ ਤਾਂ ਵਾਪਸ ਹੋ ਚੱਲਿਆ ਕੰਮ।
ਹਾਂ, ਇਹਨਾਂ ਨੇ ਉਹਦੇ ਕਹਿਣ ਨੂੰ ਘਰ ਪੂਰੇ ਕਰਨੇ ਆ ਘਾਟੇ ਵਾਧੇ ਜਿਹੜੇ ਬਾਹਰ ਬੂਹਰ ਦੇ ਪਏ ਆ ਲੋਕਾਂ ਨੂੰ।
ਹੂੰ, ਕਿੰਨੇ ਦੀ?
ਅਠਵੰਜਾ ਦੀ ਬਈ।
ਚਾਰ ਨੰਬਰ ਚੁਰੰਜਾ ਦੀ, ਪੰਜ ਨੰਬਰ ਅਠਵੰਜਾ ਦੀ। ਜੇ ਕੋਈ ਜੋੜਾ ਲੈ ਲੈਂਦਾ ਕੋਈ ਹਜ਼ਾਰ ਪੰਦਰਾਂ ਸੌ ਵੱਧ ਮਾਨਤਾਨ ਹੋ ਜੂ, ਹੋ ਜੂ ਥੋੜਾ ਥੋੜਾ ਕੱਲੇ ਕੱਲੇ ਚ ਵੀ, ਜੋੜੇ ਚੋਂ ਵੱਧ ਹੋ ਜੂ। ਚਾਰ ਨੰਬਰ, ਪੰਜ ਨੰਬਰ ਇਸ ਟਾਈਮ ਦੋਨੇ ਝੋਟੀਆਂ ਹੀਟ ਚ ਆਈਆਂ ਹੋਈਆਂ, ਭਾਵੇਂ ਜਾਂਦੇ ਏ ਆਈ ਕਰਾ ਲਿਓ। ਸਾਲ ਨੂੰ ਆਉਂਦੇ ਸਾਲ ਨੂੰ ਇਹਨਾਂ ਨੇ ਸੂ ਪੈਣਾ, ਤੇ ਜਿੱਦਣ ਤਿਆਰ ਹੋਈਆਂ ਤੇ ਭਾਵੇਂ ਢਾਈ ਲੱਖ ਮੰਗ ਕੇ ਅਗਲਾ ਮੂੰਹ ਪਰੇ ਨੂੰ ਕਰ ਲੇ। ਫੋਨ ਨੰਬਰ ਸਕਰੀਨ ਤੇ। ਅੱਜ ਦੀ ਵੀਡੀਓ ਦੇ ਵਿੱਚ ਇਹ ਪੰਜ ਨਾਗ ਹੈ, ਛੋਟੀ ਕੱਟੀ ਤੋਂ ਲੈ ਕੇ ਵੱਡੀ ਕੱਟੀ ਤੱਕ ਸਾਰੇ ਨਾਗ ਹੀ ਖੀਰੇ ਆ। ਭਾ ਜਾਇਜ਼ ਹੀ ਆ, ਛੋਟ ਛੱਪਾ ਮਾਨਤਾਨ ਹੋ ਜੂ। ਐਡਰੈਸ ਦੂਰੀ ਵਾਰੀ ਦੱਸ ਦਿੰਦਾ, ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਾਜਾਖਾਨਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।